ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਰਿਆੜ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਰਹਿ ਜਾਂਦਾ ਬਠਿੰਡਾ। ਵੱਛੀ ਇੱਕ ਦਿਖਾਵਾਂਗੇ, ਪਰ ਦਿਖਾ ਦਾਂਗੇ ਤੁਹਾਨੂੰ ਫੁੱਲ ਖਰੀ ਜਮਾ। ਦੰਦਾਂ 'ਚ ਵੀ ਸਿਰਫ ਦੋ ਦੰਦ ਆ, ਤਾਜੀ ਸੂਈ ਆ, ਜੇਰ ਜੱਪਾ ਡਾਨਾ ਨਾਲ ਵੀ ਵੱਛੀ ਆ। ਤੇ ਬਾਕੀ ਗੱਲਬਾਤ ਤੁਹਾਡੀ ਆਪਾਂ ਫਿਰ ਬਬਲੂ ਭਲਵਾਨ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਬਬਲੂ ਫਿਰ, ਹੋਰ ਕਿਵੇਂ ਆ?
ਠੀਕ ਆ, ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ। ਆ ਚਿਰ ਬਾਅਦ ਆਇਆ ਆਪਣੇ ਚੈਨਲ ਤੇ ਹਨਾ।
ਹਾਂਜੀ ਹਾਂਜੀ, ਆ ਨਰੋਂ ਨੂਰਾ ਪਾਉਣ ਲੱਗ ਗਏ ਸੀ ਬਾਈ।
ਚੱਲੂ? ਅੱਛਾ, ਚੱਲੂ ਕੰਮ ਦਾ ਹੁਣ।
ਹਾਂ ਹਾਂ, ਪੂਰਾ ਭਰਾ ਮੇਰੇ, ਜਮਾ ਲਗਾਤਾਰ ਹੀ ਆਉਣਗੀਆਂ।
ਠੀਕ ਆ ਗੱਲ। ਕਿਵੇਂ ਆ ਦੰਦਾਂ 'ਚ ਵੱਛੀ?
ਦੋ ਦੰਦ ਆ ਭਰਾ ਮੇਰੇ, ਓਰੀਜਨਲ ਠੰਡੀ ਸੀ ਆ, ਬਰਫ ਵਰਗੀ ਭਲੂਣ ਬਸ ਆ ਜਮਾ ਓਰੀਜਨਲ ਦੋ ਦੰਦ, ਕੋਈ ਚੈੱਕ ਕਰਕੇ ਲਿਆ ਸਕਦਾ।
ਜਮਾ ਰੀਜਨਲ ਦੋ ਕਰਾ ਦਾਂਗੇ ਤਸੱਲੀ।
ਜਮਾ ਤਸੱਲੀ ਕਰਾ ਦਾਂ ਭਰਾ ਮੇਰੇ।
ਤੋਰ ਖੋਲ ਕੇ। ਸੂਈ ਕਦੋਂ ਕਾ?
ਸੂਈ ਸਵੇਰੇ ਸੂਈ ਆ ਭਰਾ ਮੇਰੇ, ਆ ਪਿਆ ਬੋਲਾ ਸਵੇਰੇ ਕੱਢਿਆ ਵਾ, ਆਪਾਂ ਤਸੱਲੀ ਕਰਾ।
ਠੀਕ
ਵਿੱਚ ਅਗਲਾ ਕਹਿੰਦਾ ਯਾਰ ਆਹ ਕੱਢਿਆ ਨਹੀਂ ਜਾਂ ਗੱਪ ਮਾਰਦੇ ਐ ਕਰਦੇ ਆ, ਆਪਾਂ ਤਾਂ ਹੀ ਕੋਲੇ ਰੱਖਿਆ ਭਰਾ ਮੇਰੇ।
ਠੀਕ ਆ ਗੱਲ, ਠੀਕ ਆ, ਠੀਕ ਆ ਗੱਲ। ਤੇ ਗਹਿਰੀ ਇੱਥੋਂ ਆਰਡਰ ਦਿਖਾ ਦੀ ਵੱਛੀ ਦਾ ਕਿੰਨਾ ਚੌੜਾ ਰੱਖਦੀ ਆ ਓਏ,
ਥਣ ਥਨੌਟ ਦਿਖਾ ਭਰਾ ਮੇਰੇ, ਜਮਾ ਠੰਡੀ ਸੀ ਦਾ ਬਰਫ ਵਰਗੀ,
ਫੁੱਟ ਵਾਂਗੂ ਚੌੜਾ ਆਰਡਰ ਰੱਖਦੀ ਆ। ਸੁਭਾਅ ਦੀ ਜਮਾ ਠੰਡੀ ਆ, ਦੰਦਾਂ 'ਚ ਦੋ ਦੰਦ ਤੇ ਜਿਹੜਾ ਮੌਸਮ ਆ, ਮੌਸਮ 'ਚ ਚੱਲਣ ਵਾਲੀ ਆਈਟਮ ਆ ਗਈ, ਗਰਮੀ ਚੱਲਣ ਵਾਲੀ।
ਦੋ ਦੰਦ ਆ, ਚੱਲਣ ਵਾਲੀ ਆ ਗਈ ਭਰਾ ਮੇਰੇ।
ਤੋਰ ਬਬਲੂ ਖੋਲ ਕੇ। ਨਸਲ ਦੀ ਮੇਰੇ ਨਾਲੋਂ ਵੱਧ ਜੱਜਮੈਂਟ ਤੁਸੀਂ ਨੇ ਕਰਨੀ ਆ ਵੀ ਕਿਹੜੀ 'ਚ ਪੈਂਦੀ ਆ। ਤੇ ਨਾਲ ਇਹਦੇ ਆ ਗਈ ਵੱਛੀ।
ਨਾਲ ਬੱਸੀ ਆ ਭਰਾ ਮੇਰੇ।
ਤੇ ਬਾਕੀ ਆਰਡਰ ਦੀ ਚੜਾਈ ਬਹੁਤ ਸ਼ਾਨਦਾਰ ਆ ਤੇ ਤੁਹਾਨੂੰ ਚਬਾਈ ਵੀ ਦਿਖਾਵਾਂਗੇ ਧਾਰਾ ਮਾਰ ਕੇ। ਤੇ ਜਿਹੜੇ ਹਿਸਾਬ ਨਾਲ ਇਹਦੇ ਥਣ ਦਾ ਸਾਈਜ਼ ਲੱਗਿਆ ਤੇ ਚਬਾਈ ਦੀ ਵੀ ਵੱਛੀ ਬਿਲਕੁਲ ਫੋਕੀ ਹੋਊਗੀ। ਤੇ ਬਾਕੀ ਇੱਥੋਂ ਤੋਰਾ ਚੈੱਕ ਕਰ ਸਕਦੇ ਹੋ, ਇੱਕ ਤਾਂ ਬਬਲੂ ਭਲਵਾਨ ਆ ਤੇ ਇੱਕ ਇਹਦਾ ਵੱਛੀ ਦਾ ਤੋਰਾ ਵੀ ਭਲਵਾਨ ਵਾਲਾ ਹੀ ਆ। ਆ ਗਈ ਦਰਮਿਆਨੀ ਹਾਈਟ ਦੇ ਵਿੱਚ ਆ ਗਈ, ਪਰ ਵਜਨ ਵੁਜਨ ਬਹੁਤ ਆ ਵੱਛੀ 'ਚ।
ਹਾਂ ਬਈ, ਹਾਂ ਹਾਂ ਬਈ,
ਬੱਚੇ ਦਾ ਕਰਦੀ ਆ ਬਾਈ ਹਨਾ ਥੋੜਾ ਜਿਹਾ। ਆ ਤੇ ਥਣ ਜਿਵੇਂ ਦੋ ਦੰਦ ਵੱਛੀ ਆ, ਉਹਦੇ ਹਿਸਾਬ ਨਾਲ ਨਾ ਚੰਗੀਆਂ ਮੱਝਾਂ ਨਾਲ ਦਾ ਥਣ ਲੱਗਿਆ ਵੱਛੀ ਨੂੰ, ਜਿਵੇਂ ਦੋ ਦੰਦ ਪਹਿਲਾ ਸੂਆ।
ਚੰਗਾ ਮੱਝਾਂ ਨਾਲ ਦੁੱਧ ਪਾਉਣਾ, ਦੁੱਧ ਵੀ ਮਈਆਂ ਨਾਲ ਚਿੱਟਾ ਬਈ, ਕੈਂ ਜਿਵੇਂ ਮਤਲਬ ਉਹ ਬੋਲਾ ਪਿਆ ਹਨਾ, ਗਾਈਆਂ ਦੁੱਧ ਪੀ ਲਾ, ਜਮਾ ਮੈਸਾਂ ਨਾਲ ਚਿੱਟਾ ਦੁੱਧ ਆ, ਪੰਜਾਹ ਰੁਪਏ ਪੈਣ ਵਾਲਾ ਦੁੱਧ ਆ ਇਹਦਾ।
ਠੀਕ ਆ ਗੱਲ। ਤੇ ਆ ਵੱਛੀ ਵੀ ਦਿਖਾ ਦੇ ਗੈਰੀ ਓਏ।
ਬੱਸੀ ਬਹੁਤ ਚੰਗੀ ਆ ਮਗਰ
ਉਹੀ ਗੱਲ ਆ ਵੀ ਕੁਆਲਿਟੀ ਵੱਛੀ ਦੀ ਫੁੱਲ ਚੰਗੀ ਆ ਤੇ ਬੈੜ ਦੀ ਵੀ ਚੰਗੀ ਕੁਆਲਿਟੀ ਆ। ਡੇਢ ਲੱਖ ਵਾਲੀ ਮੱਝ ਦੇ ਬਰਾਬਰ ਹੀ ਚੱਲੂਗੀ।
ਚੱਲੂਗੀ ਭਰਾ ਮੇਰੇ। ਇਹਦਾ ਦੁੱਧ ਦਾ ਰਿਕਾਰਡ ਆ ਇਹਦਾ, ਇਹਦੀ ਮਾਂ ਦਾ ਛਿਆਲੀ ਸੰਤਾਲੀ ਕਿਲੋ ਦਾ ਹੈਗਾ। ਤੇ ਆਪ ਇਹ ਆਰਡਰ ਨੂੰ ਆਰਡਰ ਨੂੰ ਤੁਸੀਂ ਦੇਖ ਕੇ ਤਾਂ ਹਨਾ, ਜਿਵੇਂ ਦੁੱਧ ਤਾਂ ਕੱਢਿਆ ਹੈਗਾ ਤੀਹ ਕਿਲੋ, ਆਪਾਂ ਪੱਚੀ ਕਿਲੋ ਮੰਨ ਕੇ ਲੈ ਜਾ ਅਗਲਾ।
ਠੀਕ ਆ ਗੱਲ, ਹਾਂਜੀ ਠੀਕ ਆ ਗੱਲ ਆ। ਪੱਚੀ ਕਿੱਲੋ ਦੇ ਆਸੇ-ਪਾਸੇ ਬਾਈ ਕਹਿੰਦਾ ਮੰਨ ਕੇ ਲੈ ਜੇ। ਤੇ ਜਿਹੜਾ ਪਲੱਸ ਪੁਆਇੰਟ ਹੁੰਦਾ ਵੀ ਨਾਲ ਵੱਛੀ।
ਬਾਕੀ ਉਹਦਾ ਬੈੜ ਆਪ ਹੀ ਦੱਸਦੀ ਆ, ਥਣ ਲੇਵਾ ਦੱਸਦਾ ਬੈੜ ਦਾ ਵੀ ਦੁੱਧ ਪਾਊਗੀ।
ਤੇ ਪਛਾਣ ਵਾਲੇ ਪੱਖ ਤੋਂ ਦਿਖਾ ਦੇ ਗੈਰੀ ਲੇਵਾ।
ਲੇਵਾ ਦਿਖਾਏ ਦੁਬਾਰੇ, ਥਣ ਥਣੋਟ ਬਹੁਤ ਟੌਪ ਦਾ ਭਰਾ ਮੇਰੇ।
ਥਣ ਦਾ ਸਾਈਜ਼ ਵੀ ਸੋਹਣਾ ਲੱਗਿਆ। ਤੇ ਮੇਨ ਗੱਲ ਆ ਜਿਹੜੀ ਸੁਭਾਅ ਦੀ ਬਾਹਲੀ ਜ਼ਿਆਦਾ ਠੰਡੀ ਆ ਗਈ, ਜਿਵੇਂ ਪਹਿਲਣ ਵੱਛੀ ਆ।
ਹਾਂ,
ਇੱਥੋਂ ਦਿਖਾ ਦੇ ਗੈਰੀ ਆਰਡਰ ਹੋਏ। ਤੇ ਹੁਣ ਗਾਂਹ ਵਾਲੇ ਬੰਨਿਓ ਗੁੱਠਾਂ ਗੱਠਾਂ ਦਿਖਾ ਦੇ, ਇੱਥੋਂ ਥਣ ਦਾ ਸਾਈਜ਼ ਦਿਖਾ ਦੇ, ਗੈਪ ਗੂਪ ਦਿਖਾ ਦੇ ਥਣਾਂ ਦਾ।
ਬਹੁਤ ਚੰਗੀ ਆ ਭਰਾ ਮੇਰੇ।
ਮੱਝ ਦੇ ਬਰਾਬਰ ਹੀ ਚੱਲਣ ਵਾਲੀ ਆਈਟਮ ਆ ਨਾ।
ਬਸ ਇੱਕ ਦਰਾਣੀ ਮੱਝ ਹੀ ਲੈ ਜੂ ਅਗਲਾ, ਜਮਾ ਜਮਾ ਓਕੇ ਆ ਭਰਾ ਮੇਰਾ, ਜਮਾ ਡਾਨਾ।
ਜੇਰ ਜੱਪਾ ਡਾਨਾ ਜੀ ਇਹਦਾ, ਤੇ ਜੇਰ ਜੱਪਾ ਡਾਨਾ। ਤੇ ਬਾਕੀ ਬੱਚਾ ਲਾ ਕੇ ਤੁਹਾਨੂੰ ਧਾਰਾਂ ਆਪਾਂ ਦਿਖਾ ਦੇਣੇ ਮਾਰ ਕੇ। ਲੈ ਵੱਛੀ ਚੁੰਗਦੀ ਤੁਹਾਨੂੰ ਸੱਜਣੋਂ ਇੱਕ ਵਾਰੀ ਆਪਾਂ ਦਿਖਾ ਦੇਣੇ ਤੇ ਇਦੋਂ ਬਾਅਦ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ। ਤੇ ਬਾਕੀ ਰੇਟ ਵੀ ਬਾਈ ਤੋਂ ਆਪਾਂ ਇਹਦਾ ਵੀਡੀਓ ਦੇ ਵਿੱਚ ਹੀ ਕਰਾ ਕੇ ਦੇ ਦਾਂਗੇ ਤੁਹਾਨੂੰ।
ਲੈ ਚਵਾਈ ਕਰ ਸਕਦੇ ਹੋ ਸੱਜਣੋ ਚੈੱਕ, ਤਾਜੀ ਸੂਈ ਆ ਬਿਲਕੁਲ, ਜੇਰ ਜੱਪਾ ਵੀ ਡਾਨਾ ਤੇ ਦੰਦਾਂ 'ਚ ਜਿਵੇਂ ਬਾਈ ਨੇ ਦੱਸਿਆ ਦੋ ਦੰਦ ਆ, ਤੇ ਚਵਾਈ ਦੀ ਹੈਗੀ ਆ ਸੌ ਦੀ ਸੌ। ਪਿਛਲੇ ਥਣਾਂ ਦੀ ਚਵਾਈ ਕਰ ਸਕਦੇ ਹੋ ਚੈੱਕ, ਬਿਨਾਂ ਨਿਆਣੇ ਤੋਂ ਫੁੱਲ ਮੋਟੀ ਚਵਾਈ ਆ। ਬਸ ਛੱਡ ਦਿਓ ਜੀ। ਰੇਟ ਕੀ ਰਹੂਗਾ ਇਹਦਾ?
ਰੇਟ ਪਚਾਸੀ ਹਜ਼ਾਰ ਰੁਪਇਆ ਭਰਾ ਮੇਰਾ ਦੇਣ ਲੈਣ।
ਮਾੜਾ ਮੋਟਾ ਮਾਨਤਾਨ ਹੋ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਤੇ ਰੇਟ ਇਹਦਾ ਹੈਗਾ ਪਚਾਸੀ ਹਜ਼ਾਰ।
ਹਾਂ, ਮਾਂ ਤਾਂ ਹੋ ਜੂ ਭਰਾ ਮੇਰਾ।
ਦਾ ਨੰਬਰ ਬੋਲ ਦੇ ਤੇਰਾ।
ਨੰਬਰ ਹੈਗਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ, ਅਠਾਨਵੇਂ ਜ਼ੀਰੋ ਚੌਂਹਠ, ਪਿੰਡ ਕਰੇਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ।
ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ, ਪਿੰਡ ਕਰਿਆੜ ਵਾਲਾ, ਤਹਿਸੀਲ ਆ ਗਈ ਰਾਮਪੁਰਾ ਫੂਲ। ਦੰਦਾਂ 'ਚ ਦੋ ਦੰਦ ਓਰੀਜਨਲ।
ਦੰਦਾਂ ਓਰੀਜਨਲ ਦੋ ਦੰਦ ਆ ਬਾਈ, ਕੋਈ ਮਰਜ਼ੀ ਚੈੱਕ ਕਰਕੇ ਲਿਆ ਸਕਦਾ।
ਠੀਕ ਹੈ ਗੱਲ। ਬਾਕੀ ਜੇ ਆਨਲਾਈਨ ਭੇਜਣੀ ਹੋਈ
ਹਾਂ, ਆਨਲਾਈਨ ਵੀ ਭੇਜ ਦਾਂ ਬਾਈ।
ਤੇ ਬਾਕੀ ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ। ਧੰਨਵਾਦ ਜੀ।